Barnala ਪੁਲਿਸ ਨੇ ਤਿੰਨ ਵੱਖ-ਵੱਖ ਚੋਰੀ ਦੇ ਮਾਮਲਿਆਂ ਨੂੰ ਸੁਲਝਾ ਲਿਆ, ਜਿਸ ਦੇ ਵਿੱਚ ਵੱਡੀ ਕਾਮਯਾਬੀ ਹਾਸਲ ਕਰਦਿਆਂ ਹੋਇਆਂ ਪੁਲਿਸ ਨੇ ਤਿੰਨ ਮਾਮਲਿਆਂ ਦੇ ਵਿੱਚ ਸੱਤ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ। ਮਿਲੀ ਜਾਣਕਾਰੀ ਮੁਤਾਬਿਕ ਚੋਰੀ ਦੀਆਂ ਇਹ ਘਟਨਾਵਾਂ ਪੱਟੀ ਰੋਡ ਤੇ ਗੀਤਾ ਭਵਨ ਮੰਦਰ ਨੇੜੇ ਅਤੇ ਬਰਨਾਲਾ ਦੇ ਪਟੇਲ ਨਗਰ ਨੇੜੇ ਵਾਪਰੀਆਂ ਸੀ। ਪੁਲਿਸ ਨੇ ਸੀਸੀਟੀਵੀ ਫੁਟੇਜ ਖੰਗਾਲਣ ਤੋਂ ਬਾਅਦ ਗੀਤਾ ਭਵਨ ਮੰਦਰ ਨੇੜੇ ਮੁਲਜ਼ਮ ਨੂੰ ਗ੍ਰਿਫਤਾਰ ਕੀਤਾ, ਜਿਸ ਵਿੱਚ ਚੋਰਾਂ ਤੋਂ ਚੋਰੀ ਕੀਤੇ ਗਹਿਣੇ, ਇਲੈਕਟ੍ਰੋਨਿਕ ਦਾ ਸਮਾਨ ਅਤੇ ਹੋਰ ਸਮਾਨ ਬਰਾਮਦ ਹੋਇਆ। ਫਿਲਹਾਲ ਪੁਲਿਸ ਨੇ ਤਿੰਨਾਂ ਮਾਮਲਿਆਂ ਦੇ ਵਿੱਚ ਹੋਰ ਖੁਲਾਸੇ ਹੋਣ ਦੀ ਉਮੀਦ ਜਤਾਈ ਹੈ। ਪੂਰੇ ਮਾਮਲੇ ਸੰਬੰਧੀ ਜਾਣਕਾਰੀ ਦਿੰਦਿਆਂ ਹੋਇਆਂ ਪੁਲਿਸ ਅਧਿਕਾਰੀ ਨੇ ਦੱਸਿਆ ਹੈ ਕਿ ਵੱਡੇ ਚੋਰੀ ਦੇ ਮਾਮਲਿਆਂ ਵਿੱਚ ਨੌਕਰ ਹੀ ਚੋਰ ਨਿਕਲੇ ਨੇ। ਸਾਰੇ ਮੁਲਜ਼ਮਾਂ ਖਿਲਾਫ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਆਰੰਭ ਦਿੱਤੀ ਗਈ ਹੈ।
ਅਠਾਈ ਜੂਨ ਨੂੰ ਇਹ ਘਟਨਾ ਜਿਹੜੀ ਆ ਵਾਪਰੀ ਸੀ। ਇਹ ਜਿਹੜਾ ਪਰਿਵਾਰ ਆ ਟਿੰਕੂ ਪੁੱਤਰ ਸੋਹਣ ਲਾਲ, ਇਹਨਾਂ ਦਾ ਗੀਤਾ ਭਵਨ ਪੁਰਾਣੇ ਸਿਨੇਮੇ ਬਰਨਾਲੇ ਦੇ ਨੇੜੇ ਇਹਨਾਂ ਦਾ ਘਰ ਆ। ਇਹ ਸਾਰੇ ਦਾ ਸਾਰਾ ਪਰਿਵਾਰ ਸਾਲਾਸਰ ਧਾਮ ਤੇ ਖਾਟੂ ਸ਼ਾਮ ਜੀ ਦੀ ਯਾਤਰਾ ਕਰਨ ਵਾਸਤੇ ਗਿਆ ਹੋਇਆ ਸੀਗਾ। ਜਦੋਂ ਇਹ ਵਾਪਸ ਆ ਕੇ ਉਨੱਤੀ ਤਰੀਕ ਨੂੰ ਇਹਨਾਂ ਨੇ ਦੇਖਿਆ ਕਿ ਇਹਨਾਂ ਦੇ ਘਰੇ ਜਿਹੜਾ ਰਸੋਈ ਦੇ ਵਿੱਚੋਂ ਸ਼ੀਸ਼ਾ ਵਗੈਰਾ ਤੋੜ ਕੇ ਕੁਛ ਅਣਪਛਾਤੇ ਵਿਅਕਤੀਆਂ ਨੇ ਇਹਨਾਂ ਦੇ ਘਰੋਂ ਸੋਨਾ ਚਾਂਦੀ ਦੇ ਜੇਵਰਾਤ ਤੇ ਕੁਛ ਨਗਦੀ ਜਿਹੜੀ ਹੈ ਉਹ ਚੋਰੀ ਕੀਤੀ ਹੋਈ ਸੀ। ਸੋ ਇਹਦੀ ਜਿਹੜੀ ਹੈ ਮੁਕੱਦਮੇ ਬਾਰੇ ਇਹਦੇ ਬਾਰੇ ਜਾਣਕਾਰੀ ਮਿਲਦੇ ਸਾਰ ਹੀ ਅਸੀਂ ਇਹਦੇ ਮਦਈ ਦੇ ਬਿਆਨ 'ਤੇ ਮੁਕੱਦਮਾ ਨੰਬਰ ਦੋ ਸੌ ਨੱਬੇ ਥਾਣਾ ਸਿਟੀ ਬਰਨਾਲਾ ਦਰਜ ਕਰ ਲਿਆ ਸੀਗਾ ਅਤੇ ਵੱਖ-ਵੱਖ ਅਸੀਂ ਜਿਹੜੀਆਂ ਟੀਮਾਂ ਬਣਾਈਆਂ ਸੀ, ਜਿਹਦੇ ਵਿੱਚ ਮੁੱਖ ਤੌਰ 'ਤੇ ਸਾਡੇ ਇੰਸਪੈਕਟਰ ਲਖਵਿੰਦਰ ਸਿੰਘ ਮੁੱਖ ਅਫਸਰ ਥਾਣਾ ਸਿਟੀ ਬਰਨਾਲਾ, ਇਹਨਾਂ ਦੀ ਸੁਪਰਵਿਜ਼ਨ ਹੇਠ ਏਐਸਆਈ ਗਿਆਨ ਸਿੰਘ ਅਤੇ ਕਾਂਸਟੇਬਲ ਹਰਪ੍ਰੀਤ ਸਿੰਘ ਅਤੇ ਗੁਰਸੇਵਕ ਸਿੰਘ, ਹੈੱਡ ਕਾਂਸਟੇਬਲ ਚਰਨਦੀਪ ਕੁਮਾਰ ਅਤੇ ਬਾਕੀ ਸਾਰੇ ਜਿਹੜੇ ਸਾਡੇ ਹੈਗੇ ਨੇ ਵੱਖ-ਵੱਖ ਥਾਣਿਆਂ ਤੋਂ ਐਕਸਪਰਟ ਮੁੰਡੇ ਨੇ ਜਿਹੜੇ ਸੀਸੀਟੀਵੀ ਨੂੰ ਚੈੱਕ ਕਰਨ ਵਾਸਤੇ ਅਸੀਂ ਲਗਾਏ ਸੀਗੇ ਤੁਰੰਤ, ਜਿਹਦੇ ਵਿੱਚ ਉਹਨਾਂ ਨੇ ਬਹੁਤ ਹੀ ਜ਼ਿਆਦਾ ਮਿਹਨਤ ਕਰਕੇ ਚੌਵੀ ਘੰਟਿਆਂ ਦੇ ਵਿੱਚ ਹੀ ਇਹ ਜਿਹੜਾ ਮੁਕੱਦਮਾ ਇਹਨੂੰ ਟਰੇਸ ਕਰ ਲਿਆ। ਇਹਦੇ ਵਿੱਚ ਤਿੰਨ ਵਿਅਕਤੀ ਅਸੀਂ ਗ੍ਰਿਫਤਾਰ ਕੀਤੇ ਨੇ, ਗੁਰਦੇਵ ਸਿੰਘ ਅਤੇ ਅੰਮ੍ਰਿਤਪਾਲ ਸਿੰਘ, ਇਹ ਦੋਨੋਂ ਭਰਾ ਨੇ ਜਿਨ੍ਹਾਂ ਨੇ ਇਹ ਚੋਰੀ ਨੂੰ ਅੰਜਾਮ ਦਿੱਤਾ ਸੀ, ਅਤੇ ਇਹਨਾਂ ਦੇ ਨਾਲ ਹੀ ਇਹਨਾਂ ਦਾ ਫਾਦਰ ਗੁਰਜੰਟ ਸਿੰਘ, ਇਹ ਬਾਈ ਏਕੜ ਦੇ ਰਹਿਣ ਵਾਲੇ ਆ, ਇਹ ਇਹਨਾਂ ਦੇ ਨਾਲ ਮਿਲਿਆ ਹੋਇਆ ਸੀਗਾ। ਇਹਨਾਂ ਦੋਨਾਂ ਨੂੰ ਗ੍ਰਿਫਤਾਰ ਕਰਕੇ ਅਤੇ ਫਰਦਰ ਜਿਹੜਾ ਗੁਰਜੰਟ ਸਿੰਘ ਹੈ ਉਹਨੂੰ ਵੀ ਗ੍ਰਿਫਤਾਰ ਕੀਤਾ ਗਿਆ ਅਤੇ ਇਹਨਾਂ ਦੇ ਪਾਸੋਂ ਜਿਹੜੀ ਹੈ ਸਾਰਾ ਜਿਹੜਾ ਸੋਨਾ ਚਾਂਦੀ ਵਗੈਰਾ ਸੀ ਉਹ ਰਿਕਵਰ ਕਰ ਲਿਆ ਅਤੇ ਫਰਦਰ ਇਹਨਾਂ ਦੀ ਜਿਹੜੀ ਹੈ ਪੁੱਛਗਿੱਛ ਕੀਤੀ ਜਾ ਰਹੀ ਹੈ, ਤਫਤੀਸ਼ ਜਾਰੀ ਹੈ ਅਤੇ ਫਰਦਰ ਹੋਰ ਵੀ ਜਿਹੜੀ ਅਸੀਂ ਰਿਕਵਰੀ ਕਰਾਂਗੇ। ਜੀ ਬਿਲਕੁਲ, ਜਿਸ ਤਰ੍ਹਾਂ ਦੇ ਨਾਲ ਇਹ ਘਟਨਾ ਨੂੰ ਅੰਜਾਮ ਦਿੱਤਾ ਗਿਆ ਸੀ, ਤੁਸੀਂ ਵੀ ਮੀਡੀਆ ਵੱਲੋਂ ਵੀ ਇਸ ਨੂੰ ਕਵਰ ਕੀਤਾ ਗਿਆ ਕਿ ਬਿਲਕੁਲ ਜਿਸ ਜਗ੍ਹਾ ਦੇ ਉੱਤੇ ਉਹ ਜਿਹੜੇ ਉਹਨਾਂ ਦੇ ਜੇਵਰਾਤ ਪਏ ਸੀ ਉਸ ਜਗ੍ਹਾ ਨੂੰ ਹੀ ਟਾਰਗੇਟ ਕੀਤਾ ਗਿਆ ਤੇ ਪਰਿਵਾਰ ਦਾ ਘਰੇ ਨਾ ਹੋਣਾ ਇਹ ਵੀ ਇਹਨਾਂ ਨੂੰ ਪਤਾ ਸੀ। ਸੋ ਤਫਤੀਸ਼ ਦੇ ਵਿੱਚ ਇਹ ਸਾਹਮਣੇ ਆਇਆ ਕਿ ਜਿਹੜਾ ਮੁੱਖ ਦੋਸ਼ੀ ਗੁਰਦੇਵ ਸਿੰਘ ਲਾਲੀ ਆ, ਇਹ ਮਦਈ ਮੁਕੱਦਮਾ ਜਿਹੜਾ ਟਿੰਕੂ ਆ, ਇਹਨਾਂ ਦੇ ਇੱਕ ਰਿਸ਼ਤੇਦਾਰ ਦੀ ਦੁਕਾਨ ਦੇ ਉੱਤੇ ਜਿਹੜਾ ਇਹ ਜੌਬ ਕਰਦਾ ਸੀ। ਇਹਨਾਂ ਦੀ ਇਹਨਾਂ ਦੇ ਘਰੇ ਆਣੀ ਜਾਣੀ ਸੀ, ਇਸ ਕਰਕੇ ਇਹਨੂੰ ਇਸ ਪਰਿਵਾਰ ਬਾਰੇ ਕਾਫੀ ਜ਼ਿਆਦਾ ਜਾਣਕਾਰੀ ਸੀ, ਇਹ ਭੇਤੀ ਸੀ ਤੇ ਉਹ ਸਾਰੀ ਇਨਫੋਰਮੇਸ਼ਨ ਦਾ ਫਾਇਦਾ ਲੈ ਕੇ ਇਹਨੇ ਇਹ ਘਟਨਾ ਨੂੰ ਅੰਜਾਮ ਦਿੱਤਾ। ਜੀ, ਜਿਹੜੇ ਦੋਨੋਂ ਦੋਸ਼ੀ ਨੇ, ਗੁਰਦੇਵ ਸਿੰਘ ਲਾਲੀ ਹੈ, ਇਹਦੇ ਉੱਤੇ ਪਹਿਲਾਂ ਦੋ ਪਰਚੇ ਦਰਜ ਨੇ, ਇੱਕ ਤ੍ਰਿਪੜੀ ਥਾਣੇ ਦਾ ਤੇ ਇੱਕ ਸਾਡੇ ਥਾਣਾ ਸਿਟੀ ਦਾ। ਜਿਹੜਾ ਅੰਮ੍ਰਿਤਪਾਲ ਸਿੰਘ ਹੈ, ਉਹਦੇ ਉੱਤੇ ਤਿੰਨ ਪਰਚੇ ਦਰਜ ਨੇ। ਜ਼ਿਆਦਾਤਰ ਇਹ ਚੋਰੀ, ਸਨੈਚਿੰਗ ਵਗੈਰਾ ਦੇ ਪਰਚੇ ਨੇ ਜੀ। ਜੀ, ਮੋਸਟਲੀ ਜਿਹੜੀ ਰਿਕਵਰੀ ਹੋ ਚੁੱਕੀ ਹੈ ਤੇ ਬਾਕੀ ਚੱਲ ਵੀ ਰਹੀ ਹੈ, ਕੈਸ਼ ਵਗੈਰਾ ਦੀ ਕਰ ਰਹੇ ਹਾਂ। ਕੁਛ ਕੁ ਆਈਟਮਸ ਜਿਹੜੀਆਂ ਉਹਨਾਂ ਬਾਰੇ ਅਸੀਂ ਜਿਹੜੀ ਹੈ ਹਲੇ ਸਰਚ ਕਰ ਰਹੇ ਹਾਂ, ਉਹਨਾਂ ਦੀ ਪੁੱਛਗਿੱਛ ਕੀਤੀ ਜਾ ਰਹੀ ਹੈ। ਕੱਲ੍ਹ ਇਹਨਾਂ ਨੂੰ ਅਸੀਂ ਮਾਣਯੋਗ ਅਦਾਲਤ 'ਚ ਪੇਸ਼ ਕਰਕੇ ਇਹਨਾਂ ਦਾ ਫਰਦਰ ਰਿਮਾਂਡ ਵੀ ਲਵਾਂਗੇ ਤੇ ਅਸੀਂ ਸਾਰੀ ਦੀ ਸਾਰੀ ਇਹ ਰਿਕਵਰੀ ਕਰ ਲਾਂਗੇ।
ਪੁਲਿਸ ਨੇ ਮੁਲਜ਼ਮਾਂ ਨੂੰ ਕੋਰਟ 'ਚ ਪੇਸ਼ ਕੀਤਾ, ਜਿੱਥੇ ਕਿ ਸਾਰਿਆਂ ਦਾ ਰਿਮਾਂਡ ਹਾਸਲ ਹੋਇਆ ਤੇ ਹੁਣ ਪੁਲਿਸ ਪੁੱਛਗਿੱਛ ਕਰ ਰਹੀ ਹੈ ਤੇ ਪੁਲਿਸ ਵੱਲੋਂ ਹੋਰ ਵੀ ਖੁਲਾਸੇ ਹੋਣ ਦੀ ਸੰਭਾਵਨਾ ਜਤਾਈ ਗਈ ਹੈ। jagbani ਟੀਵੀ ਦੇ ਲਈ ਬਰਨਾਲਾ ਤੋਂ ਵਿਨੀਤ ਸ਼ਰਮਾ ਦੀ ਰਿਪੋਰਟ।